ਵਾਰਦਾਤ ਵਾਪਰੀ ਹੈ, ਜਿੱਥੇ ਕਾਲੀ ਸਕਾਰਪੀਓ ਦੇ ਵਿੱਚ ਆਏ ਮੁੰਡਿਆਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ ਹੈ ਤੇ ਇੱਕ ਨੌਜਵਾਨ ਮੁੰਡੇ ਦਾ ਕਤਲ ਕਰ ਦਿੱਤਾ ਗਿਆ। ਮੋਗਾ ਦੀ ਘਟਨਾ ਹੈ। ਤੁਹਾਨੂੰ ਦੱਸ ਦਈਏ ਕਿ ਮੋਗਾ ਦੀ ਸਬ ਡਿਵੀਜ਼ਨ Baghapurana ਦੇ ਵਿੱਚ ਇਹ ਪੂਰਾ ਮਾਮਲਾ ਵਰਤਦਾ ਹੈ, ਜਦੋਂ ਦੋ ਧਿਰਾਂ ਦੇ ਵਿੱਚ ਆਪਸੀ ਰੰਜਿਸ਼ ਹੋ ਜਾਂਦੀ ਹੈ ਔਰ ਇਸੇ ਨੂੰ ਲੈ ਕੇ ਮੋਗਾ ਤੋਂ ਕਾਲੀ ਸਕਾਰਪੀਓ ਦੇ ਵਿੱਚ ਮੁੰਡੇ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਬਚਾਅ ਦੇ ਤੌਰ ਦੇ ਉੱਤੇ ਜੋ ਦੂਸਰਾ ਧਿਰ ਹੈ, ਉਸ ਦੇ ਵੱਲੋਂ ਪੱਥਰਬਾਜ਼ੀ ਕੀਤੀ ਜਾਂਦੀ ਹੈ। ਆਪਣੇ ਬਚਾਅ ਲਈ ਜੋ ਆਸ-ਪਾਸ ਪੱਥਰ ਪਏ ਹੁੰਦੇ, ਉਹ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ, ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ, ਉਹਨਾਂ ਨੂੰ ਮੋਗਾ ਤੋਂ ਬੁਲਾ ਲਿਆ ਜਾਂਦਾ ਹੈ। ਮੋਗਾ ਤੋਂ ਉਹ ਸਾਥੀ ਕਾਲੀ ਸਕਾਰਪੀਓ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲ ਮਾਰੂ ਹਥਿਆਰ ਹੁੰਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਦੂਜੇ ਧਿਰ ਦੇ ਉੱਤੇ, ਜਿਨ੍ਹਾਂ ਦੇ ਵਿੱਚ ਦੂਜੇ ਧਿਰ ਦਾ ਇੱਕ ਨੌਜਵਾਨ ਸੁਖਪ੍ਰੀਤ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਮੁੰਡੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਵਰ੍ਹਾਈਆਂ ਗਈਆਂ, ਤਾਂ ਉਹ ਸਕਾਰਪੀਓ ਦੇ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਸਕਾਰਪੀਓ ਦਾ ਨੰਬਰ ਵੀ ਹਜੇ ਤੱਕ ਟਰੇਸ ਨਹੀਂ ਹੋ ਸਕਿਆ। ਹਜੇ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਆਖਿਰ ਕਿਹੜੇ ਵਿਅਕਤੀ ਇਸ ਵਿੱਚ ਸਵਾਰ ਹੋ ਕੇ ਆਏ ਸੀ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਕਾਰਪੀਓ ਦੇ ਵਿੱਚ ਇਹ ਮੁੰਡੇ ਸਵਾਰ ਹੋ ਕੇ ਆਏ ਸੀ ਜਿਸ, ਤਾਂ ਉਹਦੇ ਉੱਤੇ ਕਹਿੰਦੇ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਸੀ। ਤਾਂ ਫਿਲਹਾਲ ਪੁਲਿਸ ਲਈ ਪੂਰੀ ਗੁੱਥੀ ਉਲਝਦੀ ਜਾ ਰਹੀ ਹੈ। ਆਖਿਰ ਸਕਾਰਪੀਓ ਦੇ ਵਿੱਚ ਜੋ ਮੁੰਡੇ ਆਏ ਸੀ, ਉਹ ਕਿਹੜੇ ਮੁੰਡੇ ਸੀ, ਕਿੱਥੋਂ ਦੇ ਸੀਗੇ, ਇਸ ਬਾਰੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੀ ਜਾ ਕੇ ਪੂਰੀ ਗੁੱਥੀ ਸੁਲਝ ਸਕੇਗੀ। ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ, ਉੱਥੇ ਨਹੀਂ ਹਾਜ਼ਰ ਹੈਗਾ।
ਲੇਕਿਨ ਸਰ, ਮੈਟਰ ਹੋਇਆ ਕੀ ਹੈ ਸਰ?
ਮੈਂ ਦੱਸਦਾ ਤੁਹਾਨੂੰ ਜੋ ਹੁਣ ਤੱਕ ਦੀ ਤਫਤੀਸ਼ ਚ ਆਇਆ ਹੈ, ਬਾਕੀ ਤਾਂ ਗੱਲਾਂ ਬਾਅਦ 'ਚ ਸਾਹਮਣੇ ਆਉਣਗੀਆਂ। ਇਹ ਇੱਕ ਹਰਮਨ ਹੈਗਾ ਮਹਿਰਿਆਂ ਦਾ ਮੁੰਡਾ ਤੇ ਇੱਕ ਹੈਗਾ ਕੁਲਤਾਰ ਸਿੰਘ ਏਲੀਅਸ ਬਿੱਲਾ ਪੁੱਤਰ ਚਮਕੌਰ ਸਿੰਘ, ਜੋ ਵਿਹੜੇ ਦਾ ਹੈਗਾ, ਇਹ ਐਸਸੀ ਹੈਗਾ। ਇਹਨਾਂ ਦੀ ਆਪਸ 'ਚ ਕਿਸੇ ਗੱਲ ਤੇ ਬੋਲ ਬੁਲਾਰਾ ਹੋਇਆ ਸੀਗਾ ਤੇ ਜਿਹੜਾ ਕੁਲਤਾਰ ਸੀ
ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ ਉਹਨਾਂ ਨੂੰ ਮੋਗਾ ਤੋਂ ਬੁਲਾ ਲਿਆ ਜਾਂਦਾ ਹੈ। ਮੋਗਾ ਤੋਂ ਉਹ ਸਾਥੀ ਕਾਲੀ ਸਕਾਰਪੀਓ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲ ਮਾਰੂ ਹਥਿਆਰ ਹੁੰਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਦੂਜੇ ਧਿਰ ਦੇ ਉੱਤੇ, ਜਿਨ੍ਹਾਂ ਦੇ ਵਿੱਚ ਦੂਜੇ ਧਿਰ ਦਾ ਇੱਕ ਨੌਜਵਾਨ ਸੁਖਪ੍ਰੀਤ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਮੁੰਡੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਵਰ੍ਹਾਈਆਂ ਗਈਆਂ ਤਾਂ ਉਹ ਸਕਾਰਪੀਓ ਦੇ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਸਕਾਰਪੀਓ ਦਾ ਨੰਬਰ ਵੀ ਹਜੇ ਤੱਕ ਟਰੇਸ ਨਹੀਂ ਹੋ ਸਕਿਆ। ਹਜੇ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਆਖਿਰ ਕਿਹੜੇ ਵਿਅਕਤੀ ਇਸ ਵਿੱਚ ਸਵਾਰ ਹੋ ਕੇ ਆਏ ਸੀ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਕਾਰਪੀਓ ਦੇ ਵਿੱਚ ਇਹ ਮੁੰਡੇ ਸਵਾਰ ਹੋ ਕੇ ਆਏ ਸੀ ਜਿਸ, ਤਾਂ ਉਹਦੇ ਉੱਤੇ ਕਹਿੰਦੇ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਸੀ। ਤਾਂ ਫਿਲਹਾਲ ਪੁਲਿਸ ਲਈ ਪੂਰੀ ਗੁੱਥੀ ਉਲਝਦੀ ਜਾ ਰਹੀ ਹੈ। ਆਖਿਰ ਸਕਾਰਪੀਓ ਦੇ ਵਿੱਚ ਜੋ ਮੁੰਡੇ ਆਏ ਸੀ ਉਹ ਕਿਹੜੇ ਮੁੰਡੇ ਸੀ, ਕਿੱਥੋਂ ਦੇ ਸੀਗੇ, ਇਸ ਬਾਰੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੀ ਜਾ ਕੇ ਪੂਰੀ ਗੁੱਥੀ ਸੁਲਝ ਸਕੇਗੀ। ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ ਉੱਥੇ।
ਉਹ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ, ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ ਉਹਨਾਂ ਨੂੰ ਮੋਗਾ ਤੋਂ ਬੁਲਾ ਲਿਆ ਜਾਂਦਾ ਹੈ। ਮੋਗਾ ਤੋਂ ਉਹ ਸਾਥੀ ਕਾਲੀ ਸਕਾਰਪੀਓ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲ ਮਾਰੂ ਹਥਿਆਰ ਹੁੰਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਦੂਜੇ ਧਿਰ ਦੇ ਉੱਤੇ, ਜਿਨ੍ਹਾਂ ਦੇ ਵਿੱਚ ਦੂਜੇ ਧਿਰ ਦਾ ਇੱਕ ਨੌਜਵਾਨ ਸੁਖਪ੍ਰੀਤ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਮੁੰਡੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਵਰ੍ਹਾਈਆਂ ਗਈਆਂ ਤਾਂ ਉਹ ਸਕਾਰਪੀਓ ਦੇ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਸਕਾਰਪੀਓ ਦਾ ਨੰਬਰ ਵੀ ਹਜੇ ਤੱਕ ਟਰੇਸ ਨਹੀਂ ਹੋ ਸਕਿਆ। ਹਜੇ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਆਖਿਰ ਕਿਹੜੇ ਵਿਅਕਤੀ ਇਸ ਵਿੱਚ ਸਵਾਰ ਹੋ ਕੇ ਆਏ ਸੀ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਕਾਰਪੀਓ ਦੇ ਵਿੱਚ ਇਹ ਮੁੰਡੇ ਸਵਾਰ ਹੋ ਕੇ ਆਏ ਸੀ ਜਿਸ, ਤਾਂ ਉਹਦੇ ਉੱਤੇ ਕਹਿੰਦੇ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਸੀ। ਤਾਂ ਫਿਲਹਾਲ ਪੁਲਿਸ ਲਈ ਪੂਰੀ ਗੁੱਥੀ ਉਲਝਦੀ ਜਾ ਰਹੀ ਹੈ। ਆਖਿਰ ਸਕਾਰਪੀਓ ਦੇ ਵਿੱਚ ਜੋ ਮੁੰਡੇ ਆਏ ਸੀ ਉਹ ਕਿਹੜੇ ਮੁੰਡੇ ਸੀ, ਕਿੱਥੋਂ ਦੇ ਸੀਗੇ, ਇਸ ਬਾਰੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੀ ਜਾ ਕੇ ਪੂਰੀ ਗੁੱਥੀ ਸੁਲਝ ਸਕੇਗੀ। ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ ਉੱਥੇ।
ਉਹ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ, ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ ਉਹਨਾਂ ਨੂੰ ਮੋਗਾ ਤੋਂ ਬੁਲਾ ਲਿਆ ਜਾਂਦਾ ਹੈ। ਮੋਗਾ ਤੋਂ ਉਹ ਸਾਥੀ ਕਾਲੀ ਸਕਾਰਪੀਓ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲ ਮਾਰੂ ਹਥਿਆਰ ਹੁੰਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਦੂਜੇ ਧਿਰ ਦੇ ਉੱਤੇ, ਜਿਨ੍ਹਾਂ ਦੇ ਵਿੱਚ ਦੂਜੇ ਧਿਰ ਦਾ ਇੱਕ ਨੌਜਵਾਨ ਸੁਖਪ੍ਰੀਤ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਮੁੰਡੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਵਰ੍ਹਾਈਆਂ ਗਈਆਂ, ਤਾਂ ਉਹ ਸਕਾਰਪੀਓ ਦੇ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਸਕਾਰਪੀਓ ਦਾ ਨੰਬਰ ਵੀ ਹਜੇ ਤੱਕ ਟਰੇਸ ਨਹੀਂ ਹੋ ਸਕਿਆ। ਹਜੇ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਆਖਿਰ ਕਿਹੜੇ ਵਿਅਕਤੀ ਇਸ ਵਿੱਚ ਸਵਾਰ ਹੋ ਕੇ ਆਏ ਸੀ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਕਾਰਪੀਓ ਦੇ ਵਿੱਚ ਇਹ ਮੁੰਡੇ ਸਵਾਰ ਹੋ ਕੇ ਆਏ ਸੀ ਜਿਸ, ਤਾਂ ਉਹਦੇ ਉੱਤੇ ਕਹਿੰਦੇ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਸੀ। ਤਾਂ ਫਿਲਹਾਲ ਪੁਲਿਸ ਲਈ ਪੂਰੀ ਗੁੱਥੀ ਉਲਝਦੀ ਜਾ ਰਹੀ ਹੈ। ਆਖਿਰ ਸਕਾਰਪੀਓ ਦੇ ਵਿੱਚ ਜੋ ਮੁੰਡੇ ਆਏ ਸੀ, ਉਹ ਕਿਹੜੇ ਮੁੰਡੇ ਸੀ, ਕਿੱਥੋਂ ਦੇ ਸੀਗੇ, ਇਸ ਬਾਰੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੀ ਜਾ ਕੇ ਪੂਰੀ ਗੁੱਥੀ ਸੁਲਝ ਸਕੇਗੀ। ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ ਉੱਥੇ।
ਉਹ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ ਉਹਨਾਂ ਨੂੰ ਮੋਗਾ ਤੋਂ ਬੁਲਾ ਲਿਆ ਜਾਂਦਾ ਹੈ। ਮੋਗਾ ਤੋਂ ਉਹ ਸਾਥੀ ਕਾਲੀ ਸਕਾਰਪੀਓ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲ ਮਾਰੂ ਹਥਿਆਰ ਹੁੰਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਦੂਜੇ ਧਿਰ ਦੇ ਉੱਤੇ, ਜਿਨ੍ਹਾਂ ਦੇ ਵਿੱਚ ਦੂਜੇ ਧਿਰ ਦਾ ਇੱਕ ਨੌਜਵਾਨ ਸੁਖਪ੍ਰੀਤ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਮੁੰਡੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਵਰ੍ਹਾਈਆਂ ਗਈਆਂ, ਤਾਂ ਉਹ ਸਕਾਰਪੀਓ ਦੇ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਸਕਾਰਪੀਓ ਦਾ ਨੰਬਰ ਵੀ ਹਜੇ ਤੱਕ ਟਰੇਸ ਨਹੀਂ ਹੋ ਸਕਿਆ। ਹਜੇ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਆਖਿਰ ਕਿਹੜੇ ਵਿਅਕਤੀ ਇਸ ਵਿੱਚ ਸਵਾਰ ਹੋ ਕੇ ਆਏ ਸੀ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਕਾਰਪੀਓ ਦੇ ਵਿੱਚ ਇਹ ਮੁੰਡੇ ਸਵਾਰ ਹੋ ਕੇ ਆਏ ਸੀ ਜਿਸ, ਤਾਂ ਉਹਦੇ ਉੱਤੇ ਕਹਿੰਦੇ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਸੀ। ਤਾਂ ਫਿਲਹਾਲ ਪੁਲਿਸ ਲਈ ਪੂਰੀ ਗੁੱਥੀ ਉਲਝਦੀ ਜਾ ਰਹੀ ਹੈ। ਆਖਿਰ ਸਕਾਰਪੀਓ ਦੇ ਵਿੱਚ ਜੋ ਮੁੰਡੇ ਆਏ ਸੀ, ਉਹ ਕਿਹੜੇ ਮੁੰਡੇ ਸੀ, ਕਿੱਥੋਂ ਦੇ ਸੀਗੇ, ਇਸ ਬਾਰੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੀ ਜਾ ਕੇ ਪੂਰੀ ਗੁੱਥੀ ਸੁਲਝ ਸਕੇਗੀ। ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ ਉੱਥੇ।
ਉਹ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ ਉਹਨਾਂ ਨੂੰ ਮੋਗਾ ਤੋਂ ਬੁਲਾ ਲਿਆ ਜਾਂਦਾ ਹੈ। ਮੋਗਾ ਤੋਂ ਉਹ ਸਾਥੀ ਕਾਲੀ ਸਕਾਰਪੀਓ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲ ਮਾਰੂ ਹਥਿਆਰ ਹੁੰਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਦੂਜੇ ਧਿਰ ਦੇ ਉੱਤੇ, ਜਿਨ੍ਹਾਂ ਦੇ ਵਿੱਚ ਦੂਜੇ ਧਿਰ ਦਾ ਇੱਕ ਨੌਜਵਾਨ ਸੁਖਪ੍ਰੀਤ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਮੁੰਡੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਵਰ੍ਹਾਈਆਂ ਗਈਆਂ ਤਾਂ ਉਹ ਸਕਾਰਪੀਓ ਦੇ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਸਕਾਰਪੀਓ ਦਾ ਨੰਬਰ ਵੀ ਹਜੇ ਤੱਕ ਟਰੇਸ ਨਹੀਂ ਹੋ ਸਕਿਆ। ਹਜੇ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਆਖਿਰ ਕਿਹੜੇ ਵਿਅਕਤੀ ਇਸ ਵਿੱਚ ਸਵਾਰ ਹੋ ਕੇ ਆਏ ਸੀ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਕਾਰਪੀਓ ਦੇ ਵਿੱਚ ਇਹ ਮੁੰਡੇ ਸਵਾਰ ਹੋ ਕੇ ਆਏ ਸੀ ਜਿਸ, ਤਾਂ ਉਹਦੇ ਉੱਤੇ ਕਹਿੰਦੇ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਸੀ। ਤਾਂ ਫਿਲਹਾਲ ਪੁਲਿਸ ਲਈ ਪੂਰੀ ਗੁੱਥੀ ਉਲਝਦੀ ਜਾ ਰਹੀ ਹੈ। ਆਖਿਰ ਸਕਾਰਪੀਓ ਦੇ ਵਿੱਚ ਜੋ ਮੁੰਡੇ ਆਏ ਸੀ ਉਹ ਕਿਹੜੇ ਮੁੰਡੇ ਸੀ, ਕਿੱਥੋਂ ਦੇ ਸੀਗੇ, ਇਸ ਬਾਰੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੀ ਜਾ ਕੇ ਪੂਰੀ ਗੁੱਥੀ ਸੁਲਝ ਸਕੇਗੀ। ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ ਉੱਥੇ।
ਉਹ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ ਉਹਨਾਂ ਨੂੰ ਮੋਗਾ ਤੋਂ ਬੁਲਾ ਲਿਆ ਜਾਂਦਾ ਹੈ। ਮੋਗਾ ਤੋਂ ਉਹ ਸਾਥੀ ਕਾਲੀ ਸਕਾਰਪੀਓ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲ ਮਾਰੂ ਹਥਿਆਰ ਹੁੰਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਦੂਜੇ ਧਿਰ ਦੇ ਉੱਤੇ, ਜਿਨ੍ਹਾਂ ਦੇ ਵਿੱਚ ਦੂਜੇ ਧਿਰ ਦਾ ਇੱਕ ਨੌਜਵਾਨ ਸੁਖਪ੍ਰੀਤ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਮੁੰਡੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਵਰ੍ਹਾਈਆਂ ਗਈਆਂ ਤਾਂ ਉਹ ਸਕਾਰਪੀਓ ਦੇ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਕਿਉਂਕਿ ਸਕਾਰਪੀਓ ਦਾ ਨੰਬਰ ਵੀ ਹਜੇ ਤੱਕ ਟਰੇਸ ਨਹੀਂ ਹੋ ਸਕਿਆ। ਹਜੇ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਆਖਿਰ ਕਿਹੜੇ ਵਿਅਕਤੀ ਇਸ ਵਿੱਚ ਸਵਾਰ ਹੋ ਕੇ ਆਏ ਸੀ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਕਾਰਪੀਓ ਦੇ ਵਿੱਚ ਇਹ ਮੁੰਡੇ ਸਵਾਰ ਹੋ ਕੇ ਆਏ ਸੀ ਜਿਸ, ਤਾਂ ਉਹਦੇ ਉੱਤੇ ਕਹਿੰਦੇ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਸੀ। ਤਾਂ ਫਿਲਹਾਲ ਪੁਲਿਸ ਲਈ ਪੂਰੀ ਗੁੱਥੀ ਉਲਝਦੀ ਜਾ ਰਹੀ ਹੈ। ਆਖਿਰ ਸਕਾਰਪੀਓ ਦੇ ਵਿੱਚ ਜੋ ਮੁੰਡੇ ਆਏ ਸੀ ਉਹ ਕਿਹੜੇ ਮੁੰਡੇ ਸੀ, ਕਿੱਥੋਂ ਦੇ ਸੀਗੇ, ਇਸ ਬਾਰੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੀ ਜਾ ਕੇ ਪੂਰੀ ਗੁੱਥੀ ਸੁਲਝ ਸਕੇਗੀ। ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ ਉੱਥੇ।
ਉਹ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ ਉਹਨਾਂ ਨੂੰ ਮੋਗਾ ਤੋਂ ਬੁਲਾ ਲਿਆ ਜਾਂਦਾ ਹੈ। ਮੋਗਾ ਤੋਂ ਉਹ ਸਾਥੀ ਕਾਲੀ ਸਕਾਰਪੀਓ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲ ਮਾਰੂ ਹਥਿਆਰ ਹੁੰਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਦੂਜੇ ਧਿਰ ਦੇ ਉੱਤੇ, ਜਿਨ੍ਹਾਂ ਦੇ ਵਿੱਚ ਦੂਜੇ ਧਿਰ ਦਾ ਇੱਕ ਨੌਜਵਾਨ ਸੁਖਪ੍ਰੀਤ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਮੁੰਡੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਵਰ੍ਹਾਈਆਂ ਗਈਆਂ, ਤਾਂ ਉਹ ਸਕਾਰਪੀਓ ਦੇ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਸਕਾਰਪੀਓ ਦਾ ਨੰਬਰ ਵੀ ਹਜੇ ਤੱਕ ਟਰੇਸ ਨਹੀਂ ਹੋ ਸਕਿਆ। ਹਜੇ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਆਖਿਰ ਕਿਹੜੇ ਵਿਅਕਤੀ ਇਸ ਵਿੱਚ ਸਵਾਰ ਹੋ ਕੇ ਆਏ ਸੀ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਕਾਰਪੀਓ ਦੇ ਵਿੱਚ ਇਹ ਮੁੰਡੇ ਸਵਾਰ ਹੋ ਕੇ ਆਏ ਸੀ ਜਿਸ, ਤਾਂ ਉਹਦੇ ਉੱਤੇ ਕਹਿੰਦੇ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਸੀ। ਤਾਂ ਫਿਲਹਾਲ ਪੁਲਿਸ ਲਈ ਪੂਰੀ ਗੁੱਥੀ ਉਲਝਦੀ ਜਾ ਰਹੀ ਹੈ। ਆਖਿਰ ਸਕਾਰਪੀਓ ਦੇ ਵਿੱਚ ਜੋ ਮੁੰਡੇ ਆਏ ਸੀ, ਉਹ ਕਿਹੜੇ ਮੁੰਡੇ ਸੀ, ਕਿੱਥੋਂ ਦੇ ਸੀਗੇ, ਇਸ ਬਾਰੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੀ ਜਾ ਕੇ ਪੂਰੀ ਗੁੱਥੀ ਸੁਲਝ ਸਕੇਗੀ। ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ ਉੱਥੇ।
ਉਹ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ ਉਹਨਾਂ ਨੂੰ ਮੋਗਾ ਤੋਂ ਬੁਲਾ ਲਿਆ ਜਾਂਦਾ ਹੈ। ਮੋਗਾ ਤੋਂ ਉਹ ਸਾਥੀ ਕਾਲੀ ਸਕਾਰਪੀਓ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲ ਮਾਰੂ ਹਥਿਆਰ ਹੁੰਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਦੂਜੇ ਧਿਰ ਦੇ ਉੱਤੇ, ਜਿਨ੍ਹਾਂ ਦੇ ਵਿੱਚ ਦੂਜੇ ਧਿਰ ਦਾ ਇੱਕ ਨੌਜਵਾਨ ਸੁਖਪ੍ਰੀਤ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਮੁੰਡੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਵਰ੍ਹਾਈਆਂ ਗਈਆਂ, ਤਾਂ ਉਹ ਸਕਾਰਪੀਓ ਦੇ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਸਕਾਰਪੀਓ ਦਾ ਨੰਬਰ ਵੀ ਹਜੇ ਤੱਕ ਟਰੇਸ ਨਹੀਂ ਹੋ ਸਕਿਆ। ਹਜੇ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਆਖਿਰ ਕਿਹੜੇ ਵਿਅਕਤੀ ਇਸ ਵਿੱਚ ਸਵਾਰ ਹੋ ਕੇ ਆਏ ਸੀ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਕਾਰਪੀਓ ਦੇ ਵਿੱਚ ਇਹ ਮੁੰਡੇ ਸਵਾਰ ਹੋ ਕੇ ਆਏ ਸੀ ਜਿਸ, ਤਾਂ ਉਹਦੇ ਉੱਤੇ ਕਹਿੰਦੇ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਸੀ। ਤਾਂ ਫਿਲਹਾਲ ਪੁਲਿਸ ਲਈ ਪੂਰੀ ਗੁੱਥੀ ਉਲਝਦੀ ਜਾ ਰਹੀ ਹੈ। ਆਖਿਰ ਸਕਾਰਪੀਓ ਦੇ ਵਿੱਚ ਜੋ ਮੁੰਡੇ ਆਏ ਸੀ, ਉਹ ਕਿਹੜੇ ਮੁੰਡੇ ਸੀ, ਕਿੱਥੋਂ ਦੇ ਸੀਗੇ, ਇਸ ਬਾਰੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੀ ਜਾ ਕੇ ਪੂਰੀ ਗੁੱਥੀ ਸੁਲਝ ਸਕੇਗੀ। ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ ਉੱਥੇ।
ਉਹ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ ਉਹਨਾਂ ਨੂੰ ਮੋਗਾ ਤੋਂ ਬੁਲਾ ਲਿਆ ਜਾਂਦਾ ਹੈ। ਮੋਗਾ ਤੋਂ ਉਹ ਸਾਥੀ ਕਾਲੀ ਸਕਾਰਪੀਓ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਔਰ ਉਹਨਾਂ ਦੇ ਕੋਲ ਮਾਰੂ ਹਥਿਆਰ ਹੁੰਦੇ ਨੇ ਔਰ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਦੂਜੇ ਧਿਰ ਦੇ ਉੱਤੇ, ਜਿਨ੍ਹਾਂ ਦੇ ਵਿੱਚ ਦੂਜੇ ਧਿਰ ਦਾ ਇੱਕ ਨੌਜਵਾਨ ਸੁਖਪ੍ਰੀਤ ਜਿਸ ਦਾ ਨਾਮ ਸੀ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਇਹ ਪੂਰੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਜੋ ਮੁੰਡੇ ਜਿਨ੍ਹਾਂ ਦੇ ਵੱਲੋਂ ਗੋਲੀਆਂ ਵਰ੍ਹਾਈਆਂ ਗਈਆਂ ਤਾਂ ਉਹ ਸਕਾਰਪੀਓ ਦੇ ਵਿੱਚ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਸਕਾਰਪੀਓ ਦਾ ਨੰਬਰ ਵੀ ਹਜੇ ਤੱਕ ਟਰੇਸ ਨਹੀਂ ਹੋ ਸਕਿਆ। ਹਜੇ ਤੱਕ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਆਖਿਰ ਕਿਹੜੇ ਵਿਅਕਤੀ ਇਸ ਵਿੱਚ ਸਵਾਰ ਹੋ ਕੇ ਆਏ ਸੀ। ਔਰ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਹੈ ਕਿ ਜੋ ਸਕਾਰਪੀਓ ਦੇ ਵਿੱਚ ਇਹ ਮੁੰਡੇ ਸਵਾਰ ਹੋ ਕੇ ਆਏ ਸੀ ਜਿਸ, ਤਾਂ ਉਹਦੇ ਉੱਤੇ ਕਹਿੰਦੇ ਪੁਲਿਸ ਦਾ ਸਟਿੱਕਰ ਵੀ ਲੱਗਾ ਹੋਇਆ ਸੀ। ਤਾਂ ਫਿਲਹਾਲ ਪੁਲਿਸ ਲਈ ਪੂਰੀ ਗੁੱਥੀ ਉਲਝਦੀ ਜਾ ਰਹੀ ਹੈ। ਆਖਿਰ ਸਕਾਰਪੀਓ ਦੇ ਵਿੱਚ ਜੋ ਮੁੰਡੇ ਆਏ ਸੀ ਉਹ ਕਿਹੜੇ ਮੁੰਡੇ ਸੀ, ਕਿੱਥੋਂ ਦੇ ਸੀਗੇ, ਇਸ ਬਾਰੇ ਪੁਲਿਸ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਹੀ ਜਾ ਕੇ ਪੂਰੀ ਗੁੱਥੀ ਸੁਲਝ ਸਕੇਗੀ। ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਾਂ ਕੀ ਕੁਝ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਲੰਗਿਆਣੇ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ, ਜਿਹਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਪੁਰਾਣਾ, ਉਹਦੇ ਗੋਲੀ ਲੱਗਣ ਕਾਰਨ ਉਹ ਹਸਪਤਾਲ ਲੈ ਕੇ ਗਏ ਸੀ, ਜਿਹਦੀ ਡੈਥ ਹੋ ਚੁੱਕੀ ਹੈ। ਇੱਕ ਬੰਦਾ ਹੋਰ ਸੀਗਾ ਸਨੀ, ਜਿਹਦੇ ਵੀ ਕੁਝ ਛਰਰੇ ਲੱਗੇ ਸੀਗੇ, ਉਹ ਹਸਪੀਟਲ ਚੋਂ ਚਲਾ ਗਿਆ ਹੈਗਾ, ਉਹ ਇਲਾਜ ਕਰਾ ਕੇ, ਮੁੱਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ ਉੱਥੇ।
ਉਹ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸ਼ੀਸ਼ੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪਰ ਉੱਥੇ ਹੀ 10 ਤੋਂ 12 ਰਾਊਂਡ ਕਾਲੀ ਸਕਾਰਪੀਓ ਦੇ ਵਿੱਚ ਜੋ ਮੁੰਡੇ ਸਵਾਰ ਹੋ ਕੇ ਆਏ ਸੀ, ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਇੱਕ ਨੌਜਵਾਨ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤਾਂ ਪਿੰਡ ਲੰਗਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰਦੀ ਹੈ। ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਜਦੋਂ ਇਹ ਦੋਵੇਂ ਧਿਰ ਕਿਤੇ ਇਹਨਾਂ ਦੇ ਵਿੱਚੋਂ ਇੱਕ ਧਿਰ ਜਾ ਰਿਹਾ ਸੀ ਔਰ ਇਸੇ ਦੌਰਾਨ ਮੁੰਡਿਆਂ ਦੇ ਵਿੱਚ ਕਿਹਾ ਸੁਣੀ ਹੋ ਜਾਂਦੀ ਹੈ ਔਰ ਉਹਨਾਂ ਦੇ ਵੱਲੋਂ ਜਦੋਂ ਦੂਸਰੇ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਦੋਂ ਇਸ ਮਾਮਲਾ ਇਹ ਵੱਧ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਲੜਕੇ ਦੇ ਵੱਲੋਂ ਆਪਣੇ ਜੋ ਸਾਥੀ ਹੈ ਉਹਨਾਂ ਉੱਥੇ ਹੀ।